ਜ਼ੀਰਕਪੁਰ ਦੇ ਟ੍ਰਿਪਲ ਸੀ ਵਿਖੇ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਪੁਲਿਸ ਉੱਥੇ ਸਥਿਤ ਸਪਾ ਸੈਂਟਰਾਂ ਤੇ ਰੇਡ ਕਰਨ ਪਹੁੰਚੀ। ਰੇਡ ਕਰਨ ਦੌਰਾਨ ਇੱਕ ਕੁੜੀ ਨੇ ਚੌਥੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਅਤੇ ਉਹ ਗੰਭੀਰ ਜ਼ਖਮੀ ਹੋ ਗਈ। ਉਸ ਨੂੰ ਜ਼ੀਰਕਪੁਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਪਿਛਲੇ ਕਾਫੀ ਸਮੇਂ ਤੋਂ ਜ਼ੀਰਕਪੁਰ ਪੁਲਿਸ ਸਪਾ ਸੈਂਟਰਾਂ ਤੇ ਸਖਤੀ ਦਿਖਾਏ ਹੋਏ ਹੈ ਅਤੇ ਉਹਨਾਂ ਨੇ ਜ਼ੀਰਕਪੁਰ ਦੇ ਤਕਰੀਬਨ ਸਾਰੇ ਹੀ ਸਪਾ ਸੈਂਟਰ ਬੰਦ ਕਰਵਾ ਦਿੱਤੇ ਹਨ, ਕਿਉਂਕਿ ਜ਼ੀਰਕਪੁਰ ਵਿਖੇ ਸਪਾ ਸੈਂਟਰਾਂ ਦੀ ਆੜ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਹੈ ਅਤੇ ਕੁੜੀਆਂ ਨੂੰ ਬਾਹਰੋਂ ਲਿਆ ਕੇ ਇਸ ਧੰਦੇ ਵਿੱਚ ਝੋਂਕਿਆ ਜਾਂਦਾ ਹੈ। ਜ਼ੀਰਕਪੁਰ ਦੇ ਵੀਆਈਪੀ ਰੋਡ ਤੇ ਸਥਿਤ ਟ੍ਰਿਪਲ ਸੀ ਵਿਖੇ ਦਰਜਨਾਂ ਅਜਿਹੇ ਸਪਾ ਹਨ, ਜਿੱਥੇ ਕਿ ਜਿਸਮ ਫਰੋਸ਼ੀ ਦੇ ਧੰਦੇ ਚੱਲਦੇ ਹਨ ਅਤੇ ਜ਼ੀਰਕਪੁਰ ਵਿੱਚ ਸਭ ਤੋਂ ਬਦਨਾਮ ਟ੍ਰਿਪਲ ਸੀ ਹੀ ਹੈ।
ਇਹ ਆਪਾਂ ਦੇਖ ਸਕਦੇ ਕਿ ਜਿੱਥੇ ਹੁਣੇ ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਜਾ ਰਿਹਾ ਕਿ ਰੇਡ ਮਾਰੀ ਗਈ ਸੀ ਔਰ ਇਹ ਜਿਹੜਾ ਸਪਾ ਸੈਂਟਰਾਂ ਦਾ ਔਰ ਕੁਝ ਮਿਸ ਹੈਪਨਿੰਗ ਦੀ ਜਿਹੜੀ ਗੱਲ ਕਹੀ ਜਾ ਰਹੀ ਕਿ ਇੱਥੇ ਕੁਝ ਮਿਸ ਹੈਪਨਿੰਗ ਹੋਈ ਆ। ਮੌਕੇ ਤੇ ਤਸਵੀਰਾਂ ਦਿਖਾ ਰਿਹਾ। ਇੱਥੇ ਦੱਸਿਆ ਜਾ ਰਿਹਾ ਕਿ ਪਿਛਲੇ ਪਾਸਿਓਂ ਸ਼ਾਇਦ ਲੜਕੀ ਨੇ ਛਾਲ ਮਾਰੀ ਹੈ ਔਰ ਦੇਖ ਸਕਦੇ ਹਾਂ ਕਿ ਇੱਧਰੋਂ ਜਿਹੜੀ ਲੜਕੀ ਵੱਲੋਂ ਜਿਹੜੀ ਛਲਾਂਗ ਮਾਰੇ ਜਾਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਸਪਾ ਸੈਂਟਰ ਦੀਆਂ ਤਸਵੀਰਾਂ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਰੇਡ ਮਾਰੀ ਗਈ।